DainikSavera ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਨਸ਼ੇ ਦੀ ਚੈਨ ਨੂੰ ਤੋੜਨ ਦੇ ਲਈ ਪੰਜਾਬ ਪੁਲਿਸ ਵੱਲੋਂ ਚੱਪੇ ਚੱਪੇ ਤੇ ਜਿਹੜਾ ਕਿ Caso Operation ਚਲਾਇਆ ਜਾ ਰਿਹਾ। ਉਸੇ ਤਹਿਤ ਅੱਜ ਐਸਐਸਪੀ ਪਠਾਨਕੋਟ ਸੁਹੇਲ ਕਾਸਿਮ ਮੀਰ ਦੇ ਨਿਰਦੇਸ਼ਾਂ ਹੇਠ ਡੀਐਸਪੀ ਸਿਟੀ ਦੀ ਅਗਵਾਈ ਦੇ ਚਲਦਿਆਂ ਪਠਾਨਕੋਟ ਸਿਟੀ ਸਟੇਸ਼ਨ ਦੇ ਉੱਤੇ ਤੇ ਬੱਸ ਸਟੈਂਡ ਦੇ ਉੱਤੇ ਜਿਹੜਾ ਪੁਲਿਸ ਵੱਲੋਂ Caso Operation ਚਲਾਇਆ ਗਿਆ, ਜਿਸ ਵਿੱਚ ਥਾਣਾ ਡਿਵੀਜ਼ਨ ਨੰਬਰ 1 ਦੇ ਥਾਣਾ ਪ੍ਰਭਾਰੀ ਆਪਣਾ ਦਵਿੰਦਰ ਪ੍ਰਕਾਸ਼ ਜੀ, ਚੌਂਕੀ ਇੰਚਾਰਜ ਬੱਸ ਸਟੈਂਡ ਸਰਤਾਜ ਹੋਰੀ ਮੌਜੂਦ ਰਹੇ। ਉਹਨਾਂ ਨਾਲ ਆਲਾ ਅਧਿਕਾਰੀ ਜਿਹੜੇ ਕਿ ਇਸ ਆਪਰੇਸ਼ਨ 'ਚ ਮੌਜੂਦ ਰਹੇ। ਜਦ ਡੀਐਸਪੀ ਸਿਟੀ ਸਮੀਰ ਸਿੰਘ ਮਾਨ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਨਸ਼ੇ ਦੀ ਚੇਨ ਨੂੰ ਤੋੜਨ ਦੇ ਲਈ ਇਹ ਆਪਰੇਸ਼ਨ ਵੱਖ-ਵੱਖ ਥਾਵਾਂ ਤੇ ਆਏ ਦਿਨ ਜਿਹੜੇ ਪੁਲਿਸ ਵੱਲੋਂ ਚਲਾਏ ਜਾਂਦੇ ਨੇ, ਜਿਸ ਦੇ ਚਲਦੇ ਅੱਜ ਵੀ ਜਿਹੜਾ ਆਪਰੇਸ਼ਨ ਹੈ ਚਲਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇੱਥੇ ਆਪਣਾ ਸਿਟੀ ਸਟੇਸ਼ਨ ਦੇ ਉੱਤੇ ਜਿਹੜੇ ਯਾਤਰੀ ਆਉਂਦੇ ਨੇ, ਉਹਨਾਂ ਦੀ ਵੀ ਗਹਿਨਤਾ ਦੇ ਨਾਲ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ। ਇਸ ਦੇ ਨਾਲ ਤੁਹਾਨੂੰ ਹੋਰ ਸੁਣਾਉਂਦੇ ਹਾਂ ਕਿ ਡੀਐਸਪੀ ਸਿਟੀ ਸਮੀਰ ਸਿੰਘ ਮਾਨ ਉਹਨਾਂ ਨੇ ਇਸ ਆਪਰੇਸ਼ਨ ਦੇ ਬਾਰੇ ਕੀ ਦੱਸਿਆ, ਤੇ ਆਓ ਸੁਣਦੇ ਹਾਂ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਕੱਲ੍ਹ ਵੀ ਆਪਾਂ Caso Operation ਕੀਤਾ ਸੀ ਲਮੀਨੀ ਦੇ ਏਰੀਏ 'ਚ, ਤੇ ਉਹਦੇ ਬਾਅਦ ਆਪਾਂ ਸ਼ਹਿਰ ਦੇ ਅਲੱਗ-ਅਲੱਗ ਏਰੀਆਜ਼ 'ਚ ਜਿਹੜੀ ਚੈਕਿੰਗ ਵੀ ਕੀਤੀ ਸੀ। ਉਹਦੇ ਬਾਅਦ ਤਿੰਨ ਮੁਕੱਦਮੇ ਆਪਾਂ ਦਰਜ ਵੀ ਕੀਤੇ ਸੀ ਐਕਸਾਈਜ਼ ਦੇ ਸਿਟੀ ਦੇ ਏਰੀਏ 'ਚ। ਅੱਜ, ਸੌਰੀ, ਫੇਰ ਆਪਾਂ ਇੱਕ Caso Operation railway station ਤੇ ਕਰ ਰਹੇ ਹਾਂ। ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ 1 ਵੀ ਇੱਥੇ ਸ਼ਾਮਲ ਹੈ ਇਸ ਪੂਰੀ ਇਹ 'ਚ, ਨਾਲ ਚੌਂਕੀ ਇੰਚਾਰਜ ਬੱਸ ਸਟੈਂਡ ਵੀ ਹੈ। ਤੇ ਅੱਜ ਆਪਾਂ ਬੱਸ ਸਟੈਂਡ ਵੀ ਕੀਤਾ ਤੇ ਅੱਜ ਰੇਲਵੇ ਸਟੇਸ਼ਨ ਵੀ ਚੈੱਕ ਕੀਤਾ। ਇਸੇ ਤਰੀਕੇ ਨਾਲ ਪਠਾਨਕੋਟ ਦੇ ਅਲੱਗ-ਅਲੱਗ ਏਰੀਆਜ਼ 'ਚ ਚੈਕਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਤੇ Caso Operation ਦਾ ਮੇਨ ਏਮ ਇਹੀ ਹੈ ਕਿ ਵੀ ਕਿਤੇ ਵੀ ਕੋਈ ਡਰੱਗਸ ਜਾਂ ਨਾਰਕੋਟਿਕਸ ਅਗਰ ਕਿਤੇ ਕੋਈ ਵੇਚ ਰਿਹਾ ਜਾਂ ਕੋਈ ਸ਼ੱਕੀ ਸਾਨੂੰ ਬੰਦਾ ਇਸ ਤਰ੍ਹਾਂ ਦਾ ਲੱਭ ਰਿਹਾ ਜਾਂ ਹੋਰ ਕੋਈ ਕ੍ਰਿਮੀਨਲ ਬੰਦਾ ਲੱਭ ਰਿਹਾ, ਉਹਨੂੰ ਪੁੱਛਗਿੱਛ ਕਰੀਏ, ਉਹਦੀ ਚੈਕਿੰਗ ਕਰੀਏ ਤੇ ਅਗਰ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਹੈ, ਉੱਤੇ ਆਪਾਂ ਬਣਦਾ ਜਿਹੜਾ ਮੁਕੱਦਮਾ ਉਹ ਦਰਜ ਕਰੀਏ। ਤੇ ਇਸੇ ਦੇ ਮੱਦੇਨਜ਼ਰ ਇਹ ਪੂਰੇ ਡਿਸਟ੍ਰਿਕਟ 'ਚ ਜਿਹੜਾ Caso Operation ਅਲੱਗ-ਅਲੱਗ ਜਗ੍ਹਾ ਤੇ ਚੱਲ ਰਿਹਾ, ਤੇ ਅੱਜ ਆਪਾਂ ਇੱਥੇ ਜਿਹੜੀ ਹੈ ਰੇਲਵੇ ਸਟੇਸ਼ਨ ਤੇ ਇਹਦੀ ਜਿਹੜੀ ਚੈਕਿੰਗ ਕੀਤੀ। ਇਨਪੁਟ ਕੋਈ ਖਾਸ ਨਹੀਂ ਹੈ। ਬੇਸਿਕਲੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਡਰੱਗਸ ਦਾ ਜਿਹੜਾ ਇਸ਼ੂ ਕਾਫੀ ਜਿਹੜਾ ਉਹ ਚੱਲਿਆ ਮੀਡੀਆ 'ਚ ਵੀ, ਅਦਰਵਾਈਜ਼ ਵੀ, ਤੇ ਇੱਕ ਕੌਸ਼ਨ ਦੇ ਤੌਰ ਤੇ ਆਪਾਂ ਬੇਸਿਕਲੀ ਇਹ ਕਰ ਰਹੇ ਹਾਂ ਤੇ ਅਦਰਵਾਈਜ਼ ਅੱਗੇ ਵੀ ਆਪਾਂ ਕਰਨਾ ਹੈ। ਤੇ ਵੈਸੇ ਪਠਾਨਕੋਟ ਸਾਡਾ ਮੋਸਟਲੀ ਇਸ ਲਿਹਾਜ਼ ਤੋਂ ਪੀਸਫੁਲ ਹੈ ਤੇ ਪੁਲਿਸ ਕਾਫੀ ਪ੍ਰੋਐਕਟਿਵਲੀ ਇਹ 'ਚ ਕੰਮ ਕਰ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਜਿਹੜੇ ਆ ਉਹ ਬਹੁਤ ਜ਼ਿਆਦਾ ਇਹ 'ਚ ਖੁਦ ਇਨਵੋਲਵ ਰਹਿੰਦੇ ਆ ਇਸ ਟਾਈਪ ਦੇ ਆਪਰੇਸ਼ਨ 'ਚ, ਤੇ ਉਹਨਾਂ ਦੀ ਡਾਇਰੈਕਸ਼ਨਸ ਤੇ ਜਿਹੜਾ ਉਹ ਇਸ ਤਰੀਕੇ ਦੇ ਆਪਰੇਸ਼ਨਸ ਆਪਾਂ ਡਿਸਟ੍ਰਿਕਟ 'ਚ ਕਰ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ J&K 'ਚ ਰੀਸੈਂਟਲੀ ਮਲਟੀਪਲ ਟੈਰਰਿਸਟ ਅਟੈਕ ਹੋਏ ਆ, ਖਾਸ ਕਰ ਪੁੰਛ, ਰਜੌਰੀ ਤੇ ਅਖਨੂਰ ਤੇ ਥੱਲੇ ਵਾਲਾ ਜੰਮੂ ਵਾਲਾ ਏਰੀਆ, ਜਿਹੜਾ ਆਪਣਾ ਏਰੀਆ ਚਨਾਬ ਦੇ ਨਾਲ ਲੱਗਦਾ, ਇਹਨੂੰ ਆਪਾਂ ਕਹਿ ਸਕਦੇ ਹਾਂ, ਇਹ ਵਾਲਾ ਏਰੀਆ ਜਿਹੜਾ ਕਾਫੀ ਹੌਟ ਰਿਹਾ ਪਿਛਲੇ ਕੁਝ ਟਾਈਮ ਤੋਂ, ਖਾਸ ਕਰ ਡਿਸਟ੍ਰਿਕਟ ਰਜੌਰੀ ਤੇ ਉਹਦਾ ਥੱਲੇ ਵਾਲਾ ਏਰੀਆ। ਤੇ ਕੁਝ ਦਿਨਾਂ ਪਹਿਲੇ ਹੀ ਜਿਹੜਾ ਕਿ ਵੀ ਇੱਥੇ ਜਿਸ ਦਿਨ ਰਿਜ਼ਲਟ ਆਏ ਸੀ ਇਲੈਕਸ਼ਨ ਦੇ ਸੈਂਟਰਲ ਜਿਹੜੇ ਆਪਣੀ ਪਾਰਲੀਮੈਂਟ ਦੇ ਹੋਏ ਸੀ, ਉਸ ਦਿਨ ਵੀ ਟੈਰਰਿਸਟ ਅਟੈਕ ਇੱਕ ਹੋ ਗਿਆ ਸੀ। ਤੇ ਇਸ ਲਈ ਇਹ ਬੜਾ ਹੀ ਸੀਰੀਅਸ ਮੁੱਦਾ ਹੈ, ਕਿਉਂਕਿ ਪਠਾਨਕੋਟ ਜਿਹੜਾ ਉਹ J&K ਨਾਲ ਟੱਚ ਕਰਦਾ, ਖਾਸ ਕਰ ਜਿਹੜਾ ਨਦਰਨ ਪਾਰਟ ਹੈ ਪਠਾਨਕੋਟ ਦਾ। ਆਪਾਂ ਬਮਿਆਲ ਤੋਂ ਚੱਲੀਏ ਤੇ ਆ ਕੇ ਮਾਧਾਪੁਰ ਤੋਂ ਅੱਗੇ ਜਾ ਕੇ ਉੱਪਰ ਧਾਰ ਤੱਕ ਜਾਈਏ ਤੇ ਕਾਫੀ ਏਰੀਆ ਜਿਹੜਾ ਪਠਾਨਕੋਟ ਦਾ ਉਹ J&K state ਨਾਲ ਟੱਚ ਕਰਦਾ। ਤੇ ਇਸੇ ਲਈ ਸਾਨੂੰ ਇੱਥੇ ਸਤਰਕ ਰਹਿਣ ਦੀ ਲੋੜ ਹੈ। ਤੇ ਆਪਾਂ ਇਸੇ ਕਾਰਨ ਜਿਹੜੀਆਂ ਮਲਟੀਪਲ QRTs, ਜਿਹੜੇ ਸੈਕਿੰਡ ਲਾਈਨ ਡਿਫੈਂਸ ਦੇ ਨਾਕੇ, ਇੰਟਰ ਡਿਸਟ੍ਰਿਕਟ ਨਾਕੇ, inter district patrolling, joint checking with J&K police, otherwise ਇਸ ਤੋਂ ਇਲਾਵਾ ਹੋਰ ਵੀ ਜਿਹੜੀ ਰੇਡਸ ਵਗੈਰਾ ਆਪਾਂ ਬਾਰਡਰ ਦੇ ਏਰੀਏ 'ਚ ਜਿਹੜਾ J&K ਨਾਲ ਲੱਗਦਾ ਉਹ 'ਚ ਕਰਦੇ ਰਹੀਦਾ। ਤੇ ਤਾਂ ਕਿ ਜਿਹੜਾ ਇਸ ਚੀਜ਼ ਤੋਂ ਆਪਾਂ ਜਿਹੜਾ ਥੋੜ੍ਹਾ ਅਲਰਟ ਵੀ ਰਹਿ ਰਹੇ ਹਾਂ ਤੇ ਨਾਲ ਇਸ ਤਰੀਕੇ ਦਾ ਅਗਰ ਕੋਈ ਹਾਦਸਾ ਪਠਾਨਕੋਟ 'ਚ ਨਾ ਹੋਵੇ, ਇਸੇ ਲਈ ਆਪਾਂ ਇਹ ਜਿਹੜੀ ਸਾਰੀ ਡਰਿਲਸ ਆਪਾਂ ਕਰਦੇ ਰਹੀਦਾ। ਨਹੀਂ, ਹੁਣ ਉਹ ਮੇਰੇ ਇਨਫੋਰਮੇਸ਼ਨ 'ਚ ਆਈ ਸੀ ਗੱਲ ਕਿ ਵੀ ਕੋਈ ਨੋਟ ਮਿਲਿਆ ਉੱਥੋਂ 100 ਰੁਪਏ ਦਾ ਪਾਕਿਸਤਾਨੀ, ਤੇ ਆਪਾਂ ਉਹਦੀ ਜਿਹੜੀ ਉਹ ਗਹਿਨ ਚੈਕਿੰਗ ਕੀਤੀ ਹੈ, ਉੱਥੇ ਕਰਵਾਈ ਹੈ। ਹੁਣ SHO division number 2 ਵੀ ਉੱਥੇ ਗਏ ਸੀ ਤੇ ਹਾਲੇ ਤੱਕ ਕੋਈ ਆਪਾਂ ਨੂੰ ਕੋਈ ਇਸ ਤਰੀਕੇ ਦੀ ਕੋਈ ਲੀਡ ਨਹੀਂ ਮਿਲੀ ਹੈ। ਬਾਕੀ ਬਰਫਾਨੀ ਮੰਦਿਰ ਇਸ ਤਰ੍ਹਾਂ ਦਾ ਏਰੀਆ ਜਿੱਥੇ ਆਉਂਦੇ ਜਾਂਦੇ ਟੂਰਿਸਟ ਕਾਫੀ ਰੁਕਦੇ ਆ, ਕਾਫੀ ਗੱਡੀਆਂ ਰੁਕਦੀ ਹੈ, ਤੇ ਉਹਨੂੰ ਆਪਾਂ ਵੀਡੀਓਜ਼ ਦੀ ਗਹਿਨ ਚੈਕਿੰਗ ਕਰ ਰਹੇ ਹਾਂ ਕਿ ਕੋਈ ਇਸ ਤਰੀਕੇ ਦੀ ਸਾਨੂੰ ਕੋਈ ਸ਼ੱਕੀ ਚੀਜ਼ ਲੱਭ ਜੇ, ਤੇ ਅਦਰਵਾਈਜ਼ ਜੋ ਵੀ ਇਹਦੇ ਉੱਪਰ ਲੇਟੈਸਟ ਅਪਡੇਟ ਹੋਏਗੀ ਤੁਹਾਨੂੰ ਦੱਸ ਦਿੱਤੀ ਜਾਏਗੀ। ਲੋਕਾਂ ਨੂੰ ਮੈਂ ਇਹੀ ਕਹੂੰਗਾ ਕਿ ਵੀ ਉਹ ਬਿਲਕੁਲ ਨਿਸ਼ਚਿੰਤ ਹੋ ਕੇ ਆਪਣਾ ਪੁਲਿਸ ਤੇ ਭਰੋਸਾ ਕਰਨ ਕਿ ਪੁਲਿਸ ਉਹਨਾਂ ਦੀ ਸੇਵਾ ਵਿੱਚ ਲੱਗੀ ਹੋਈ ਹੈ ਤੇ ਆਪਾਂ ਬਿਲਕੁਲ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਸ਼ਹਿਰ 'ਚ ਨਹੀਂ ਹੋਣ ਦੇਵਾਂਗੇ ਜਿਹੜੀ ਕ੍ਰਿਮੀਨਲ ਨੇਚਰ ਦੀ ਹੈ ਜਾਂ ਜਿਹੜੀ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੀ ਹੈ, ਤੇ ਪੰਜਾਬ ਪੁਲਿਸ ਉਹਨਾਂ ਨਾਲ ਹਮੇਸ਼ਾ ਖੜ੍ਹੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।